ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਗੱਲ ਕਰਦੇ ਹਾਂ ਪੰਜਾਬ ਦੀ। ਪੰਜਾਬ ਵਿੱਚ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਲੋਕ ਸਭਾ ਚੋਣਾਂ ਹਾਰਨ ਤੋਂ ਬਾਅਦ ਕਾਫੀ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਦੱਸ ਦਈਏ, ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਮਾਨ ਵੱਲੋਂ ਬਹੁਤ ਹੀ ਸਖਤ ਫੈਸਲੇ ਲਏ ਜਾ ਰਹੇ ਔਰ ਇੱਥੇ ਵੀ ਦੱਸਣਯੋਗ ਹੈ ਕਿ ਪੁਲਿਸ ਨੂੰ ਬਹੁਤ ਸਖਤ ਇੰਸਟਰਕਸ਼ਨਾਂ ਕੀਤੀਆਂ ਗਈਆਂ ਕਿ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾਵੇ ਔਰ ਜਿਸ ਹਲਕੇ ਦੇ ਵਿੱਚ ਨਸ਼ਾ ਵਿਕਦਾ ਹੈ ਜਾਂ ਜਿਸ ਹਲਕੇ ਦੇ ਵਿੱਚ ਕੋਈ ਨਾਜਾਇਜ਼ ਕੰਮ ਹੁੰਦਾ, ਉਸ ਹਲਕੇ ਦਾ ਡੀਸੀ ਅਤੇ ਐਸਐਸਪੀ ਜ਼ਿੰਮੇਵਾਰ ਹੋਵੇਗਾ। ਬਹੁਤ ਵੱਡਾ ਬਿਆਨ ਆਇਆ, ਪਰ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਇਸ ਦਾ ਅਸਰ ਜ਼ਮੀਨੀ ਪੱਧਰ ਤੇ ਕਿੰਨਾ ਦਿਖਦਾ ਹੈਗਾ। ਆਪਾਂ ਗੱਲ ਕਰਦੇ ਹਾਂ, ਅੱਜ ਆਪਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਨਹੀਂ ਕਰਾਂਗੇ, ਆਪਾਂ ਸਿਵਲ ਪ੍ਰਸ਼ਾਸਨ ਦੀ ਗੱਲ ਕਰਦੇ ਹਾਂ, ਆਪਾਂ ਨਗਰ ਕੌਂਸਲ ਜ਼ੀਰਕਪੁਰ ਦੀ ਗੱਲ ਕਰਦੇ ਹਾਂ। ਨਗਰ ਕੌਂਸਲ ਜ਼ੀਰਕਪੁਰ ਦੇ ਵਿੱਚ ਨਜਾਇਜ਼ ਉਸਾਰੀਆਂ, ਨਜਾਇਜ਼ ਕਾਰੋਬਾਰਾਂ ਨੂੰ ਲੈ ਕੇ ਵੱਡਾ ਬਵਾਲ ਛਿੜਿਆ ਹੋਇਆ ਹੈਗਾ। ਨਗਰ ਕੌਂਸਲ ਦੇ ਅਧਿਕਾਰੀ ਅੱਜ ਦੀ ਤਾਰੀਖ ਦੇ ਵਿੱਚ ਬਿਲਕੁਲ ਬੇਵਸ ਨਜ਼ਰ ਆ ਰਹੇ ਆ। ਆਪਾਂ ਜੋ ਤਸਵੀਰਾਂ ਦਿਖਾ ਰਹੇ ਹਾਂ, ਇਹ ਉਹ ਉਸਾਰੀਆਂ ਹੈਗੀਆਂ ਜਿਨ੍ਹਾਂ ਸੰਬੰਧੀ ਨਗਰ ਕੌਂਸਲ ਜ਼ੀਰਕਪੁਰ ਕਾਰਵਾਈ ਕਰਨ 'ਚ ਇੱਕਦਮ ਨਾਕਾਮ ਸਾਬਤ ਹੋ ਰਿਹਾ ਹੈ। ਹਾਲਾਂਕਿ ਜੇ ਕਾਗਜ਼ੀ ਪੱਤਰੀ ਗੱਲ ਕਰੀਏ ਤਾਂ ਬਹੁਤ ਵੱਡੇ ਪੱਧਰ ਤੇ ਕਾਗਜ਼ੀ ਪੱਤਰੀ ਕਾਰਵਾਈ ਹੋਈ। ਇਹਨਾਂ ਜਿਹੜੀਆਂ ਇਮਾਰਤਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ, ਇਹਨਾਂ ਨੂੰ 195D ਦਾ ਨੋਟਿਸ ਜਾਰੀ ਕੀਤਾ ਗਿਆ। ਉਸ ਤੋਂ ਬਾਅਦ FIR ਦਰਜ ਕਰਨ ਦੇ ਆਰਡਰ ਜਾਰੀ ਕੀਤੇ ਗਏ। ਉਸ ਤੋਂ ਬਾਅਦ ਰਜਿਸਟਰੀਆਂ ਤੱਕ ਬੰਦ ਕਰਨ ਦੇ ਆਰਡਰ ਕਰ ਦਿੱਤੇ ਗਏ, ਪੱਤਰ ਲਿਖ ਦਿੱਤੇ ਗਏ ਪੁਲਿਸ ਵਿਭਾਗ ਨੂੰ, ਪਰ ਨਾ ਤਾਂ ਉਸਾਰੀ ਰੁਕੀ ਅੱਜ ਤੱਕ, ਨਾ ਹੀ FIR ਹੋਈ, ਨਾ ਹੀ ਇਹਨਾਂ ਦੀਆਂ ਜਿਹੜੀਆਂ ਰਜਿਸਟਰੀਆਂ ਰੁਕੀਆਂ। ਜੋ ਦੋਸ਼ ਲੱਗ ਰਹੇ ਕਿ ਇਹਨਾਂ ਦੀਆਂ ਰਜਿਸਟਰੀਆਂ ਵੀ ਸ਼ਰੇਆਮ ਹੋ ਰਹੀਆਂ ਔਰ ਇਹਨਾਂ ਦੀ ਉਸਾਰੀ ਵੀ ਸ਼ਰੇਆਮ ਹੋ ਰਹੀ ਹੈ ਔਰ ਅੱਜ ਤੱਕ ਕੋਈ FIR ਤੱਕ ਦਰਜ ਨਹੀਂ ਹੋਈ। ਇਹ ਦੱਸਣਯੋਗ ਹੈ ਕਿ ਇੱਕ ਨਵਾਂ ਤਰੀਕਾ ਜੋ ਲੱਭ ਲਿਆ ਗਿਆ ਹੈ ਨਗਰ ਕੌਂਸਲ ਵੱਲੋਂ, ਨੋਟਿਸ ਜਾਰੀ ਕਰ ਦਿੱਤਾ ਜਾਂਦਾ, ਨਜਾਇਜ਼ ਉਸਾਰੀ ਚੱਲਦੀ ਰਹਿੰਦੀ, ਕੋਰਟ ਕੇਸ ਪਾਏ ਜਾਣ ਦੀ ਗੱਲ ਕਰ ਦਿੱਤੀ ਜਾਂਦੀ, ਪਰ ਉਸਾਰੀ ਨੂੰ ਰੋਕਣ ਦੇ ਵਿੱਚ ਨਗਰ ਕੌਂਸਲ ਇੱਕਦਮ ਨਾਕਾਮਯਾਬ ਸਾਬਤ ਹੋ ਰਹੀ ਹੈ। ਔਰ ਦੇਖਣਾ ਹੋਵੇਗਾ ਕਿ ਇਸ ਸੰਬੰਧੀ ਪੰਜਾਬ ਸਰਕਾਰ, ਖਾਸ ਕਰਕੇ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਕੀ ਵੱਡਾ ਐਕਸ਼ਨ ਲੈਂਦੇ ਆ, ਕਿਉਂਕਿ ਇਹਨਾਂ ਨਜਾਇਜ਼ ਉਸਾਰੀਆਂ ਕਾਰਨ ਪੰਜਾਬ ਦੇ ਰੈਵਨਿਊ ਨੂੰ, ਜੇ ਆਪਾਂ ਕਹਿ ਦਈਏ ਮਾਲੀਏ ਨੂੰ, ਬਹੁਤ ਵੱਡਾ ਕਰੋੜਾਂ ਰੁਪਏ ਵਿੱਚ ਜਿਹੜਾ ਘਾਟਾ ਪੈ ਰਿਹਾ, ਕਿਉਂਕਿ ਇਹ ਕਲੋਨੀਆਂ ਅਪਰੂਵਡ ਕਰਾਉਣ ਸੰਬੰਧੀ ਜੋ ਆਪ ਜੀ ਪਾਸੋਂ NOC ਦੀ ਸ਼ਰਤ ਰੱਖੀ ਗਈ ਸੀ, ਇਹਨਾਂ ਫਲੈਟਾਂ ਕਰਕੇ ਰੱਖੀ ਗਈ ਸੀ, ਜਿਸ ਕਾਰਨ ਆਮ ਪਬਲਿਕ, ਜਿਹੜੀ ਗਰੀਬ ਜਨਤਾ ਨੂੰ ਬਹੁਤ ਯਾਨੀ ਕਿ ਘਾਟਾ ਸਹਿਣਾ ਪਾ ਰਿਹਾ, ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ ਔਰ ਇੱਕ ਰਜਿਸਟਰੀ ਪਿੱਛੇ ਲੱਖਾਂ ਰੁਪਏ ਤੱਕ ਲਏ ਜਾਂਦੇ ਹੈਗੇ ਆ ਔਰ ਜੋ ਘਾਟਾ ਹੈਗਾ ਉਹ ਪੰਜਾਬ ਸਰਕਾਰ ਨੂੰ ਪੈ ਰਿਹਾ ਔਰ ਜੋ ਵਾਧਾ ਹੈਗਾ ਉਹ ਅਫਸਰਾਂ ਦੀ ਜੇਬਾਂ ਦੇ ਵਿੱਚ ਜਾ ਰਿਹਾ। ਇਹ ਬਹੁਤ ਵੱਡੀ ਇੱਕ ਗੱਲ ਸੋਚਣ ਵਾਲੀ ਹੈਗੀ ਆ। ਆਪਾਂ ਦੱਸ ਦਈਏ ਕਿ ਪੰਜਾਬ ਸਰਕਾਰ ਨੂੰ ਰੋਜ਼ਾਨਾ ਇਹਨਾਂ ਫਲੈਟਾਂ ਕਰਕੇ ਔਰ ਇਹਨਾਂ ਨਜਾਇਜ਼ ਉਸਾਰੀਆਂ ਕਰਕੇ ਕਰੋੜਾਂ ਰੁਪਏ ਦਾ ਘਾਟਾ ਪੈ ਰਿਹਾ, ਪਰ ਜ਼ਮੀਨੀ ਪੱਧਰ ਤੇ ਤੁਹਾਡੇ ਹੁਕਮ ਜਿਹੜੇ ਲਾਗੂ ਨਹੀਂ ਹੁੰਦੇ ਨਜ਼ਰ ਆ ਰਹੇ। ਤੁਹਾਡੇ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਕਿ ਦੋਸ਼ੀ ਅਧਿਕਾਰੀਆਂ ਖਿਲਾਫ ਵੱਡੀ ਕਾਰਵਾਈ ਕੀਤੀ ਜਾਵੇਗੀ, ਪਰ ਦੇਖਣਾ ਹੋਵੇਗਾ ਕਿ ਇਹ ਜੋ ਨਜਾਇਜ਼ ਉਸਾਰੀਆਂ ਹੋ ਰਹੀਆਂ, ਜੋ ਉਸਾਰੀਆਂ ਦੇ ਨਾਮ ਤੇ ਰਾਜਨੀਤੀ, ਆਪਾਂ ਇੱਥੇ ਇੱਕ ਗੱਲ ਹੋਰ ਐਡ ਕਰਾਂਗੇ ਕਿ ਇਹ ਉਸਾਰੀਆਂ ਦੇ ਪਿੱਛੇ ਇੱਕ ਵੱਡੀ ਰਾਜਨੀਤੀ ਹੈਗੀ, ਉਹ ਵੀ ਇਹਨਾਂ ਉਸਾਰੀਆਂ ਦੇ ਵਿੱਚ ਜਿਹੜਾ ਇਨਵੋਲਵ ਹੈਗੇ ਆ ਔਰ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਵਿੱਚ ਜਿਹੜਾ ਨਗਰ ਕੌਂਸਲ ਬਿਲਕੁਲ ਇੰਟਰਸਟਡ ਨਹੀਂ ਹੈਗਾ। ਸਿਰਫ ਕਾਗਜ਼ੀ ਪੱਤਰੀ ਕਾਰਵਾਈ ਜੇ ਕਹਿ ਦਈਏ ਕਿ ਜੇ ਕੋਈ ਇਨਕੁਆਇਰੀ ਆ ਜਾਂਦੀ, ਉਹਨਾਂ ਨੂੰ ਦਿਖਾਉਣ ਵਾਸਤੇ ਇਹਨਾਂ ਕੋਲ ਕਾਗਜ਼ ਪੱਤਰ ਪੂਰੇ ਹੈਗੇ ਕਿ ਇਹਨਾਂ ਦੇ ਖਿਲਾਫ ਨੋਟਿਸ ਭੇਜ ਦਿੱਤੇ ਗਏ, FIR ਕਰਾਉਣ ਦੇ ਆਰਡਰ ਕਰ ਦਿੱਤੇ ਗਏ, ਰਜਿਸਟਰੀਆਂ ਰੋਕੀਆਂ ਗਈਆਂ, ਪਰ ਜ਼ਮੀਨੀ ਪੱਧਰ ਤੇ ਕਾਰਵਾਈ ਜ਼ੀਰੋ, ਇੱਕਦਮ ਜ਼ੀਰੋ ਹੈਗੀ। ਔਰ ਇਹ ਜੇ ਹੋਟਲ ਦਿਖਾਈਏ ਆਪਾਂ, ਜੋ ਇਹ ਨਜਾਇਜ਼ ਉਸਾਰੀਆਂ ਜਿੰਨੀਆਂ ਆਪਾਂ ਦਿਖਾ ਰਹੇ, ਇਹਨਾਂ ਦੇ ਖਿਲਾਫ ਕਾਗਜ਼ੀ ਪੱਤਰੀ ਤੌਰ ਤੇ ਫਾਈਲਾਂ ਦੇ ਵਿੱਚ ਬਹੁਤ ਵੱਡੀ ਕਾਰਵਾਈ ਹੋਈ, ਪਰ ਜ਼ਮੀਨੀ ਪੱਧਰ ਤੇ ਕਾਰਵਾਈ ਇੱਕਦਮ ਜ਼ੀਰੋ। ਔਰ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਦੇ ਜੋ ਹੁਕਮ ਹੈਗੇ, ਜੋ ਪੰਜਾਬ ਸਰਕਾਰ ਦੇ ਨਵੇਂ ਹੁਕਮ ਜੋ ਮੁੱਖ ਮੰਤਰੀ ਪੰਜਾਬ ਵੱਲੋਂ ਭੇਜੇ ਗਏ ਆ, ਅਧਿਕਾਰੀਆਂ ਦੀ ਜ਼ਿੰਮੇਵਾਰੀਆਂ ਨਿਰਧਾਰਤ ਕੀਤੀਆਂ ਗਈਆਂ, ਉਸ ਦਾ ਕਿੰਨਾ ਕੁ ਅਸਰ ਜਿਹੜਾ ਜ਼ਮੀਨੀ ਪੱਧਰ ਤੇ ਹੁੰਦਾ, ਕਿੰਨਾ ਕੁ ਇਹਨਾਂ ਨਗਰ ਕੌਂਸਲ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੁੰਦੀ ਹੈ ਔਰ ਕਿੰਨੀ ਜਲਦੀ ਇਹ ਉਸਾਰੀਆਂ ਰੋਕੀਆਂ ਜਾਂਦੀਆਂ ਕਿ ਨਹੀਂ ਰੋਕੀਆਂ ਜਾਂਦੀਆਂ, ਆਉਣ ਵਾਲਾ ਸਮੇਂ ਦੱਸੇਗਾ। ਫਿਲਹਾਲ ਆਪਾਂ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਜੋ ਹੁਕਮ ਆਏ ਆ, ਉਹਨਾਂ ਦੇ ਉੱਪਰ ਕੋਈ ਕਾਰਵਾਈ ਹੁੰਦੀ ਨਜ਼ਰ ਨਹੀਂ ਆ ਰਹੀ।